ਤੈਨੂੰ ਨਹੀਂ ਪਤਾ ਹੈਗਾ, ਮੇਰਾ ਸਹੁਰੇ ਘਰੇ ਮੇਰੇ ਦਰਾਣੀ ਜਠਾਣੀ 'ਚ ਕਿੰਨਾ ਮਜ਼ਾਕ ਉੱਡਿਆ ਇਹ ਸੂਟ ਦੇਖ ਕੇ।
ਚਲੋ ਵਧੀਆ ਹੋਇਆ ਜੀ, ਰੱਖੜੀ ਦੇ ਤਿਉਹਾਰ ਨਾ ਸੁੱਖੀ ਸਾਂਦੀ ਲੰਘ ਗਿਆ, ਨਹੀਂ ਤਾਂ ਕੋਈ ਦਿਨ ਤਿਉਹਾਰ ਹੁੰਦਾ ਨਾ, ਤੁਹਾਡੀ ਭੈਣ ਕਲੇਸ਼ ਹੀ ਪਾ ਕੇ ਜਾਂਦੀ ਆ। ਉਹਦੇ ਨੱਕ ਥੱਲੇ ਕੋਈ ਚੀਜ਼ ਆਉਂਦੀ ਹੋਈ ਨਹੀਂ।
ਉਹ ਐਸ ਵਾਰੀ ਤਾਂ ਭੈਣ ਨੇ ਰੱਖੜੀਆਂ ਤੇ ਖੁਸ਼ ਹੋ ਕੇ ਜਾਣਾ ਹੀ ਸੀ। ਅੱਗੇ 1100 ਦਿੰਦੇ, ਐਤਕੀ 2100 ਰੁਪਇਆ ਦਿੱਤਾ, ਨਾਲੇ ਕਹਿੰਦਾ ਕਹਾਉਂਦਾ ਸੂਟ ਦਿੱਤਾ, ਨਾਲੇ ਭਾਜੀ ਨੂੰ ਪੱਗ ਲਾ ਕੇ ਦਿੱਤੀ ਆ। ਖੁਸ਼ ਹੋ ਕੇ ਕਿਵੇਂ ਨਹੀਂ ਜਾਊ?
ਅੱਗੇ ਕਿਹੜਾ ਘੱਟ ਕਰਦੇ ਸੀਗੇ? ਅੱਗੇ ਵੀ ਤਾਂ ਸੂਟ ਲਾਉਂਦੇ ਹੀ ਸੀਗੇ। ਜਾਂ ਰਾਜਕਰਨ ਹੋਇਆ, ਕਿੰਨਾ ਸੋਹਣਾ ਸੂਟ ਦਿੱਤਾ, ਪ੍ਰਾਹੁਣੇ ਨੂੰ ਪੁਸ਼ਾਕ ਲਾਈ ਆ, ਉਹਦੀ ਸੱਸ ਨੂੰ ਸੂਟ, ਨਣਦ ਨੂੰ ਸੂਟ, ਪਤਾ ਨਹੀਂ ਕਿਹਨੂੰ ਕਿਹਨੂੰ ਸੂਟ ਲਾਏ ਨੇ, ਤਾਂ ਵੀ ਕਿਹੜਾ ਖੁਸ਼ ਹੋਈ ਆ ਉਹ।
ਨਾ ਤੂੰ ਆਨੀ ਬਹਾਨੇ ਮੇਰੀ ਭੈਣ ਨੂੰ ਹੀ ਭੰਡੀ ਜਾਂਦੀ ਆ, ਕਦੇ ਤਾਰੀਫ ਨਾ ਕਰਦੀ ਉਹਦੀ।
ਉਹ ਨਾ ਮੈਂ ਭੰਡਦੀ ਆ, ਨਾ ਮੈਂ ਤਾਰੀਫ ਕਰਦੀ, ਮੈਂ ਤਾਂ ਸਰਸਰੀ ਗੱਲਾਂ ਕਰਦੀ ਤੁਹਾਡੇ ਨਾਲ।
ਨਾ ਸਰਸਰੀ ਗੱਲ ਕਰਨ ਨੂੰ ਤੈਨੂੰ ਮੇਰੀ ਭੈਣ ਟੱਕਰੀ ਆ? ਤੂੰ ਆਪਣੀ ਭੈਣ ਦੀਆਂ ਗੱਲਾਂ ਕਰ ਲੈ ਜਿਹੜੀ ਕਰਨੀਆਂ।
ਲੈ ਮੇਰੀ ਭੈਣ ਦੀ ਸੁਣ ਲਾ, ਮੇਰੀ ਭੈਣ ਤਾਂ ਇੰਨੀ ਚੰਗੀ, ਇੰਨੀ ਚੰਗੀ, ਬਸ ਵਕਤ ਦੀ ਮਾਰੀ ਹੋਈ ਆ, ਨਹੀਂ ਤਾਂ ਉਹਦੀ ਵਰਗੀ ਚੰਗੀ ਬਣਨਾ ਵੀ ਔਖਾ।
ਉਹ ਢੱਕੀ ਰਹਿ, ਢੱਕੀ ਰਹਿ, ਐਵੇਂ ਮੇਰਾ ਮੂੰਹ ਨਾ ਖੁਲ੍ਹਾ ਹੁਣ ਤੂੰ।
ਤੁਸੀਂ ਮੇਰੀ ਭੈਣ ਦੀ ਗੱਲ ਛੱਡੋ, ਆਪਾਂ ਦੀਦੀ ਤੇ ਹੀ ਆ ਜਾਂਦੇ ਆ।
ਖਬਰਦਾਰ ਜੇ ਦੁਬਾਰਾ ਦੀਦੀ ਦੀ ਗੱਲ ਕਰੀ ਆ। ਤੂੰ ਵੀ ਕੋਈ ਮੌਕਾ ਖੁੰਝਣ ਤਾਂ ਨਹੀਂ ਦਿੰਦੀ ਕਲੇਸ਼ ਪਾਉਣ ਦਾ। ਉਹ ਮੇਰੀ ਭੈਣ ਦਿਲ ਦੀ ਬਹੁਤ ਚੰਗੀ ਆ, ਬਸ ਉਹ ਐਵੇਂ ਹੀ ਬੋਲ ਭੜਾਕਾ।
ਚਲੋ ਸ਼ੁਕਰ ਆ ਤੁਸੀਂ ਇਹ ਤਾਂ ਮੰਨੇ ਕਿ ਤੁਹਾਡੀ ਭੈਣ ਬੋਲ ਭੜਾਕਾ।
ਵੀਰੇ ਸ਼ਾਬਾਸ਼ ਹੈ ਤੁਹਾਡੇ, ਪਿੱਠ ਪਿੱਛੇ ਭੰਡਣ ਲੱਗੇ ਹੋਏ ਹੋ ਤੁਸੀਂ ਦੋਨੇ ਜਣੇ। ਲੱਖ ਲਾਹਨਤ ਤੇਰੇ ਤੇ, ਤੂੰ ਉਹਦੀ ਘਰ ਵਾਲੀ ਕੋਲੋਂ ਮੇਰੇ ਬਾਰੇ ਦੱਸ
ਆ ਜਾ ਭੈਣੇ, ਸਤਿ ਸ਼੍ਰੀ ਅਕਾਲ, ਪਹਿਲਾਂ ਬਹਿ ਜਾ। ਤੂੰ ਕਾਹਨੂੰ ਭਖੀ ਆਉਂਦੀ ਆ?
ਭਖਣਾ ਹੀ ਆ, ਇੰਨਾ ਕੁਛ ਤਾਂ ਮੈਂ ਸੁਣ ਲਿਆ ਮੇਰੇ ਬਾਰੇ ਬੋਲਣ ਲੱਗੇ ਹੋਏ ਹੋ, ਭਖੂ ਨਹੀਂ ਤੇ ਹੋਰ ਕੀ ਹੋਊ? ਪਿੱਠ ਪਿੱਛੇ ਹੋਰ ਪਤਾ ਨਹੀਂ ਤੁਸੀਂ ਕੀ ਕੀ ਬੋਲਦੇ ਹੋਵੋਗੇ ਮੇਰੇ ਬਾਰੇ। ਆ ਹੁਣ ਤਾਂ ਮੈਂ ਆਪਦੇ ਕੰਨੀਂ ਸੁਣ ਲਿਆ। ਨਾ ਭਾਬੀ ਤਾਂ ਚੱਲ ਬੇਗਾਨੀ ਸੀ, ਤੂੰ ਮੇਰਾ ਆਪਦਾ ਭਰਾ ਹੋ ਕੇ ਹੈ ਇਹਦੇ ਕੋਲੋਂ ਸੁਣੀ ਜਾਂਦਾ ਵਾ ਮੇਰੇ ਬਾਰੇ।
ਦੀਦੀ, ਤੁਹਾਨੂੰ ਗਲਤਫਹਿਮੀ ਹੋ ਗਈ, ਅਸੀਂ ਤਾਂ ਸਰਸਰੀ ਆਪਣੀਆਂ ਗੱਲਾਂ ਕਰਦੇ ਸੀ।
ਉਹ ਨਾਲੇ ਭੈਣ ਤੇਰੀ ਗੱਲ ਥੋੜੀ ਕਰਦੇ ਸੀ, ਅਸੀਂ ਤਾਂ ਇਹਦੀ ਭੈਣ ਦੀ ਗੱਲ ਕਰਦੇ ਸੀ ਵੀ ਇਹ ਬਹੁਤ ਬੋਲ ਭੜਾਕਾ ਇਹਦੀ ਭੈਣ।
ਨਾ ਇਹਦੇ ਮਗਰ ਲੱਗ ਕੇ ਤੂੰ ਨਿਰੀ ਝੂਠ ਦੀ ਪੰਡ ਕਿਉਂ ਬਣਦਾ ਜਾਂਦਾ ਆ? ਮੈਂ ਆਪਦੇ ਕੰਨੀਂ ਸੁਣਿਆ, ਅੱਖੀਂ ਦੇਖਿਆ ਤੁਹਾਨੂੰ ਗੱਲਾਂ ਕਰਦਿਆਂ ਨੂੰ।
ਚਲੋ ਛੱਡੋ ਦੀਦੀ, ਮੈਂ ਤੁਹਾਡੇ ਲਈ ਕੱਚੀ ਲੱਸੀ ਲੈ ਕੇ ਆਉਣੀ ਆ, ਮਨ ਨੂੰ ਥੋੜਾ ਠੰਡਾ ਕਰੋ।
ਰੁਕ ਜਾ, ਰੁਕ ਜਾ, ਬਸ ਕਰ ਜਾ, ਖੜ ਜਾ ਇੱਥੇ। ਪਹਿਲਾਂ ਜਿਹੜੇ ਰੰਗ ਲਾਏ ਨੇ ਨਾ, ਇਹ ਸੁਣ ਕੇ ਜਾ। ਨਾ ਰੱਖੜੀਆਂ ਨੂੰ ਮੈਨੂੰ ਸੂਟ ਦਿੱਤਾ, ਚੱਜ ਹਾਲ ਦਾ ਨਹੀਂ ਹੈਗਾ, ਸੇਲ ਚੋਂ ਚੱਕ ਕੇ ਮੇਰੇ ਮੱਥੇ ਮਾਰਿਆ ਆ। ਨਾਲੇ ਆਹ ਪੱਗ ਕਿੰਨੀ ਲਾਈ ਆ ਨਾਲ, 5 ਮੀਟਰ ਦੀ। ਨਾ ਮੇਰਾ ਪ੍ਰਾਹੁਣਾ 5 ਮੀਟਰ ਦੀ ਪੱਗ ਬੰਨ੍ਹਦਾ, ਨਾ ਚੱਜ ਦਾ ਕੱਪੜਾ ਨਾ ਵਾਸਤਾ, ਕੋਈ ਲਾਈਨਿੰਗਾਂ ਨਹੀਂ ਲਾਉਂਦਾ ਇਹੋ ਜਿਹੇ ਕੱਪੜੇ ਦੀਆਂ। ਨਾ ਹੁਣ ਇੱਕ ਦੂਜੇ ਦੇ ਮੂੰਹ ਵੱਲ ਕੀ ਦੇਖੀ ਜਾਂਦੇ ਹੋ? ਇੱਧਰ ਮੇਰੇ ਨਾਲ ਗੱਲ ਕਰੋ। ਮੈਨੂੰ ਕਿਸੇ ਚੀਜ਼ ਦਾ ਆਪਦੇ ਘਰੇ ਘਾਟਾ? ਇੱਕ ਤੋਂ ਇੱਕ ਪਾਉਣੀ ਆ ਮੈਂ, ਕੀ ਤੁਹਾਡੇ ਜਿਹੇ ਰੱਦੀ ਜਿਹੇ ਸੂਟਾਂ ਤੇ ਹੀ ਬੈਠੀ ਆ? ਇੱਕ ਮਾਣ ਹੁੰਦਾ ਆ। ਦੇਣਾ ਸੀ ਤਾਂ ਚੱਜ ਦਾ ਦਿੰਦੇ, ਆਹ ਫਾਰਮੈਲਿਟੀ ਨਹੀਂ ਕਰਨ ਦੀ ਕੀ ਲੋੜ ਆ? ਐਦੂੰ ਤਾਂ ਨਾ ਹੀ ਦਿੰਦੇ।
ਦੀਦੀ, ਪਿਛਲੀ ਤੋਂ ਪਿਛਲੀ ਵਾਰ ਅਸੀਂ ਦਿੱਤਾ ਨਹੀਂ ਸੀ, ਤੁਸੀਂ ਬਹੁਤ ਕਲੇਸ਼ ਕੀਤਾ, ਇਹ ਤਾਂ ਅਸੀਂ ਤਾਂ ਦਿੱਤਾ।
ਤਾਂ ਹੀ ਗਲੋਂ ਲਾਹੁਣ ਵਾਲਾ ਕੰਮ ਕੀਤਾ, ਜਿਹੜਾ ਰੰਗ ਲਾਇਆ ਦੀਂਹਦਾ ਹੀ ਆ।
ਭੈਣ, ਇਸ ਵਾਰ ਰੱਖੜੀ ਤੇ ਮੇਰਾ ਹੱਥ ਬਹੁਤ ਤੰਗ ਸੀ, ਫਿਰ ਵੀ ਮੈਂ ਐਡਵਾਂਸ ਫੜ ਕੇ ਬਹੁਤ ਜ਼ਿਆਦਾ ਕੀਤਾ ਤੇਰੇ ਲਈ। ਹਜੇ ਤਾਂ ਦੁਕਾਨ ਵਾਲੇ ਦਾ 1800 ਰੁਪਏ ਸੂਟ ਦਾ ਰਹਿੰਦਾ ਵਾ ਉਧਾਰ ਚੱਕਿਆ, ਤਾਂ ਹਜੇ ਤੈਨੂੰ ਇਹ ਵੀ ਨਹੀਂ ਪਸੰਦ ਆ ਰਿਹਾ। ਇਹਨੂੰ ਵੀ ਤੂੰ ਲੀਰਾਂ ਦੱਸਦੀ ਆ।
ਅਸੀਂ ਤਾਂ ਸੋਚਿਆ ਸੀ ਵੀ ਘਰ ਦੀ ਧੀ ਘਰੋਂ ਹੱਸਦੀ ਖੇਡਦੀ ਜਾਵੇ, ਤੂੰ ਆਪ ਦਾ ਤਾਂ ਕੀ, ਤੂੰ ਸਾਡਾ ਵੀ ਮਨ ਤੰਗ ਕਰ ਦਿੰਨੀ ਆ।
ਵੀਰੇ, ਹਜੇ ਵੀ ਤੂੰ ਚੁੱਪ ਕਰਕੇ ਸੁਣੀ ਜਾਂਦਾ, ਤੈਨੂੰ ਦਿਖਦਾ ਨਹੀਂ ਮੈਨੂੰ ਕਿਵੇਂ ਬੋਲਦੀ ਐ ਇਹ?
ਉਹ ਇਹਨੂੰ ਤਾਂ ਮੈਂ ਤਾਂ ਰੋਕਦਾ ਜੇ ਤੇਰਾ ਆਹ ਲਾਂਭਾ ਤੇ ਤੇਰਾ ਸੂਟ ਨਾ ਦਿਖਦਾ ਮੈਨੂੰ।
ਨਾ ਜੇ ਹੁਣ ਦਿੱਤੀ ਹੋਈ ਚੀਜ਼ ਨਹੀਂ ਪਸੰਦ ਆਊਗੀ ਤੇ ਭੈਣ ਹੁਣ ਆਪਦੇ ਭਰਾ ਨੂੰ ਨਹੀਂ ਕਹੂਗੀ ਤਾਂ ਕਿਹਨੂੰ ਕਹੂਗੀ? ਉਹ ਕਹਿ ਕੇ ਵੀ ਮੈਂ ਉਲਟਾ ਬੇਇੱਜ਼ਤੀ ਕਰਾਈ ਜਾਵਾਂ ਹੁਣੇ ਤੋਂ? ਤੈਨੂੰ ਨਹੀਂ ਪਤਾ ਹੈਗਾ ਮੇਰਾ ਸਹੁਰੇ ਘਰੇ ਮੇਰਾ ਦਰਾਣੇ ਜਠਾਣੇ 'ਚ ਕਿੰਨਾ ਮਜ਼ਾਕ ਉੱਡਿਆ ਇਹ ਸੂਟ ਦੇਖ ਕੇ।
ਨਾ ਭੈਣੇ, ਹੁਣ ਤੂੰ ਲੜਨੇ ਆਈ ਆ ਕਿ ਹੋਰ ਵੀ ਕੁਛ ਕਰਨਾ? ਆਪਾਂ ਹੋਰ ਗੱਲਾਂ ਬਾਤਾਂ ਕਰਦੇ ਆਂ।
ਗੱਲ ਹੋਰ ਕਿਹੜੀ ਕਰਨੀ ਹੈ ਵੀਰੇ? ਮੇਰੀ ਗੱਲ ਸੁਣ, ਅੱਗੇ ਤੋਂ ਇੰਨਾ ਔਖਾ ਹੋ ਕੇ ਕਰਨ ਦੀ ਲੋੜ ਨਹੀਂਗੀ। ਅੱਗੇ ਵਾਸਤੇ ਮੈਂ ਆਪ ਖਰੀਦ ਕੇ ਤੈਨੂੰ ਸੂਟ ਦੇ ਜਾਇਆ ਕਰੂੰ ਆਪਣੀ ਪਸੰਦ ਦਾ। ਨਾਲੇ ਤੇਰਾ ਵੀ ਸਿਰ ਉੱਚਾ, ਨਾਲੇ ਮੇਰਾ ਵੀ ਆਪਣੇ ਸਹੁਰੇ ਸਿਰ ਉੱਚਾ। ਮੇਰੇ ਕੋਲ ਆਪਦੇ ਘਰ ਦਿੱਤਾ ਹੋਇਆ ਸਾਰਾ ਕੁਝ ਹੈਗਾ, ਮੈਨੂੰ ਕੋਈ ਔਖਾ ਥੋੜੀ ਆ ਏਦਾਂ 5-7 ਹਜ਼ਾਰ ਆਪਦੇ ਤੇ ਲਾਉਣਾ। ਨਾਲੇ ਮੇਰੇ ਸਹੁਰਿਆਂ 'ਚ ਮੇਰੀ ਵੀ ਟੌਰ ਹੋਊ, ਨਾਲੇ ਮੇਰੇ ਭਰਾ ਭਰਜਾਈ ਦੀ ਵੀ ਟੌਰ ਹੋਊ।
ਦੇਖਿਆ ਤੁਸੀਂ ਕਿੰਨਾ ਖੂਬਸੂਰਤ ਯੂ ਟਰਨ ਲਿਆ ਭੈਣ ਨੇ। ਜਿਹੜੇ ਇਹਨੂੰ ਇਹ ਲੱਗਦਾ ਸੀਗਾ ਵੀ ਪਤਾ ਨਹੀਂ ਉਹਨੂੰ ਦੇਣ ਲੈਣ ਦੀ ਕੋਈ ਚੀਜ਼ ਪਸੰਦ ਹੀ ਨਹੀਂ ਆਉਂਦੀ, ਪਰ ਆਖਰਕਾਰ ਨੂੰ ਜਿਹੜੀਆਂ ਧੀਆਂ ਨੇ ਨਾ ਆਪਦੇ ਪੇਕਿਆਂ ਦੇ ਆ ਤੇ ਭਰਾ ਭਰਜਾਈ ਬਾਰੇ ਵੀ ਬਹੁਤ ਸੋਚਦੀਆਂ ਨੇ। ਤੇ ਹੁਣ ਉਹਨੇ ਸਾਫ਼ ਹੀ ਕਹਿ ਦਿੱਤਾ, ਠੀਕ ਹੈ, ਹੱਥ ਤੁਹਾਡਾ ਤੰਗ ਹੈ, ਤੁਸੀਂ ਇਹ ਚੀਜ਼ ਲੈ ਕੇ ਨਹੀਂ ਦੇ ਸਕਦੇ। ਪਰ ਉਹਦੀ ਵੀ ਜਿਹੜੀ ਸਹੁਰਿਆਂ ਦੇ ਘਰ ਦੇ ਵਿੱਚ ਇੱਜ਼ਤ ਦੀ ਲੋੜ ਸੀ ਤੇ ਆਪੇ ਕਹਿੰਦੀ ਮੈਂ ਆਰਾਮ ਨਾਲ ਖਰੀਦ ਕੇ ਦੇ ਦੂੰ, ਤੁਸੀਂ ਉਹੀ ਫੜਾ ਦਿਓ, ਇੱਜ਼ਤ ਦੋਨਾਂ ਦੀ ਰਹਿ ਜਾਊ। ਜ਼ਿਆਦਾਤਰ ਭੈਣਾਂ ਇਸੇ ਤਰ੍ਹਾਂ ਹੀ ਕਰਦੀਆਂ, ਆਪਣੇ ਪੇਕਿਆਂ ਦੇ ਪਰਦਾ ਪਾ ਕੇ ਉਹਨਾਂ ਦੀ ਇੱਜ਼ਤ ਬਣਾ ਕੇ ਰੱਖਦੀਆਂ ਤੇ ਨਾਲ ਹੀ ਆਪਦੀ ਵੀ ਇੱਜ਼ਤ ਬਣਾ ਕੇ ਰੱਖਦੀਆਂ ਨੇ। ਤੇ ਜੇਕਰ ਤੁਹਾਨੂੰ ਵੀ ਇਹ ਭੈਣ ਭਰਾਵਾਂ ਦੇ ਇੱਕ ਅਲੱਗ ਜਿਹੇ ਡਿਫਰੈਂਟ ਜਿਹੇ ਪਿਆਰ ਨੋਕ ਝੋਕ ਜੇ ਪਸੰਦ ਆਈ ਤਾਂ ਆਪਣੀ ਵੀ ਰਾਏ ਸਾਨੂੰ ਤੁਸੀਂ ਕਮੈਂਟਸ ਦੇ ਰਾਹੀਂ ਦੇਣਾ ਨਾ ਭੁੱਲਿਓ।